ਅੱਜ ਅਸੀਂ DC ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ, ਜਿਹੜਾ ਕਿ ਜਗਾੜੂ ਰੇਹੜੀਆਂ ਵਹੀਕਲ ਬਾਰੇ, ਜਿਹੜਾ ਕਿ ਇਹਨਾਂ ਨੇ ਗ੍ਰੀਨ ਟੈਕਸ ਵਧਾਇਆ ਹੋਇਆ ਵਾ ਤੇ ਸਾਲ ਦਾ ਪਚਾਸੀ ਸੌ ਰੁਪਇਆ ਕੀਤਾ ਹੋਇਆ। ਅਸੀਂ ਸਰਕਾਰ ਮੂਹਰੇ ਮੰਗ ਰੱਖੀ ਆ ਵੀ ਸਾਨੂੰ ਜਿਹੜੇ ਟੈਕਸ ਪਾਸਿੰਗ ਆ ਸਾਡੇ ਮਾਫ ਕੀਤੇ ਜਾਣ ਤੇ ਜਿਹੜੇ ਜਗਾੜੂ ਉਹਦਾ ਪੀਟਰ ਰੇਹੜੇ ਆ ਇਹਨਾਂ ਨੂੰ ਬੰਦ ਕੀਤਾ ਜਾਵੇ, ਤੇ ਕਿਉਂਕਿ ਜਿਹੜਾ ਡਰਾਈਵਰ ਵੀਰ ਆ ਉਹਦੀ ਰੀੜ੍ਹ ਦੀ ਹੱਡੀ ਜੁੜੀ ਰਹੂਗੀ ਤੇ ਨਹੀਂ ਉਹ ਡਰਾਈਵਰ ਵੀਰ ਦੀ ਰੀੜ੍ਹ ਦੀ ਹੱਡੀ ਟੁੱਟੀ ਪਈ। ਕਿਉਂ ਕੰਮਕਾਰ ਹੈ ਨਹੀਂਗਾ, ਲੋਕ ਗੱਡੀਆਂ ਵੇਚੀ ਜਾਂਦੇ ਆ, ਸਾਡੇ ਭਰਾ ਕੀ ਕਰਨਗੇ? ਸਰਕਾਰ ਵੱਲ ਤੁਰੀ ਹੋਈ ਆ ਹੋਰ ਪਾਸੇ ਲੱਛਣਾਂ ਤੇ ਪੈਸਾ ਇਕੱਠਾ ਕਰਨ ਤੇ ਤੁਰੀ ਹੋਈ ਆ।
ਆਲ ਪੰਜਾਬ ਟਰਾਂਸਪੋਰਟ ਯੂਨੀਅਨ ਦੀ ਅਗਵਾਈ ਵਿੱਚ ਅੱਜ ਪੰਜਾਬ ਭਰ ਦੇ ਟਰਾਂਸਪੋਰਟ ਲੁਧਿਆਣਾ ਵਿੱਚ ਇਕੱਠੇ ਹੋ ਕੇ ਅਤੇ ਜੁਗਾੜੂ ਰੇਹੜੀਆਂ ਨੂੰ ਬੰਦ ਕਰਾਉਣ ਨੂੰ ਲੈ ਕੇ ਲੁਧਿਆਣਾ DC ਨੂੰ ਇੱਕ ਮੰਗ ਪੱਤਰ ਸੌਂਪਿਆ ਅਤੇ ਸਖਤ ਚੇਤਾਵਨੀ ਦਿੱਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਟਰਾਂਸਪੋਰਟ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਜੁਗਾੜੂ ਰੇਹੜੀਆਂ ਕਾਰਨ ਟਰਾਂਸਪੋਰਟ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ, ਜਿਸ ਕਾਰਨ ਉਹਨਾਂ ਨੇ ਲੁਧਿਆਣਾ ਵਿੱਚ ਇਕੱਠੇ ਹੋ ਕੇ ਲੁਧਿਆਣਾ ਪ੍ਰਸ਼ਾਸਨ ਨੂੰ ਜੁਗਾੜੂ ਰੇਹੜੀਆਂ ਨੂੰ ਬੰਦ ਕਰਵਾਉਣ ਨੂੰ ਲੈ ਕੇ ਇੱਕ ਮੰਗ ਪੱਤਰ ਸੌਂਪਿਆ, ਜਿਸ ਦੇ ਵਿੱਚ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਉਹਨਾਂ ਦੀ ਮੰਗਾਂ ਵੱਲ ਜਲਦ ਧਿਆਨ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਤਿੱਖਾ ਸੰਘਰਸ਼ ਕੀਤਾ ਜਾਵੇਗਾ।
ਸੁਖਵਿੰਦਰ ਸਿੰਘ ਜੀ, ਮੈਂ ਨੂਰਮਹਿਲ ਤੋਂ ਆਇਆ।
ਕਿੱਥੇ ਆਏ ਹੋ, ਕਾਹਦੇ ਲਈ ਆਏ ਹੋ?
ਅਸੀਂ ਆਏ ਹਾਂ ਜੀ ਇੱਥੇ DC ਸਾਹਿਬ ਕੋਲ ਮੰਗ ਪੱਤਰ ਦੇਣ ਲਈ, ਜੋ ਕਿ ਮੋਟਰਸਾਈਕਲ ਤੇ ਜੋ ਵੀ ਜਗਾੜੂ ਰੇਹੜੇ ਬਣੇ ਹੋਏ ਹਨ ਤੇ ਜੋ ਪੀਟਰ ਰੇਹੜੇ ਹਨ ਉਹ ਬੰਦ ਕੀਤੇ ਜਾਣ ਤਾਂ ਕਿ ਸਾਡਾ ਕੰਮਕਾਰ ਚੱਲ ਸਕੇ। ਸਾਡਾ ਕੰਮਕਾਰ ਇਸ ਟਾਈਮ ਬਿਲਕੁਲ ਠੱਪ ਹੋ ਚੁੱਕਾ, ਇਸ ਕਰਕੇ ਬਹੁਤ ਗੱਡੀਆਂ ਵਾਲੇ ਕਿਸ਼ਤਾਂ ਵੀ ਨਹੀਂ ਦੇ ਪਾ ਰਹੇ, ਟੈਕਸ ਵੀ ਨਹੀਂ ਦੇ ਪਾ ਰਹੇ। ਸੋ ਅਸੀਂ DC ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ ਵੀ ਇਹ ਰੇਹੜੇ ਜਗਾੜੂ ਰੇਹੜੇ ਜੋ ਬਣੇ ਆ ਉਹ ਬੰਦ ਕੀਤੇ ਜਾਣ ਤਾਂ ਕਿ ਸਾਡਾ ਕੰਮਕਾਰ ਚੱਲ ਸਕੇ।
ਕੀ ਆਸ਼ਵਾਸਨ ਮਿਲਿਆ?
ਹਾਲੇ ਤਾਂ DC ਸਾਹਿਬ ਨੇ ਕੋਈ ਖਾਸ ਆਸ਼ਵਾਸਨ ਨਹੀਂ ਦਵਾਇਆ। ਬਾਕੀ ਦੇਖੋ, ਕਹਿੰਦੇ ਆ ਵੀ ਅਸੀਂ ਕਰਾਂਗੇ, ਤੁਹਾਡੀ ਗੱਲ ਤੇ ਗੌਰ ਕਰਾਂਗੇ।
ਠੀਕ
ਇਸ ਟਾਈਮ ਸਾਡਾ ਕੰਮਕਾਰ ਦਾ ਬਹੁਤ ਮੰਦਾ ਹਾਲ ਹੈ।
ਮੇਰਾ ਨਾਮ ਮਨਦੀਪ ਸਿੰਘ ਆ, ਜ਼ਿਲ੍ਹਾ ਪ੍ਰਧਾਨ ਜੀ।
ਕਿੱਥੇ ਆਏ ਹੋ, ਕਾਹਦੇ ਲਈ ਆਏ?
ਅੱਜ ਅਸੀਂ DC ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ, ਜਿਹੜਾ ਕਿ ਜਗਾੜੂ ਰੇਹੜੀਆਂ ਵਹੀਕਲ ਬਾਰੇ, ਜਿਹੜਾ ਕਿ ਇਹਨਾਂ ਨੇ ਗ੍ਰੀਨ ਟੈਕਸ ਵਧਾਇਆ ਹੋਇਆ ਵਾ ਤੇ ਸਾਲ ਦਾ ਪਚਾਸੀ ਸੌ ਰੁਪਇਆ ਕੀਤਾ ਹੋਇਆ। ਅਸੀਂ ਸਰਕਾਰ ਮੂਹਰੇ ਮੰਗ ਰੱਖੀ ਆ ਵੀ ਸਾਨੂੰ ਜਿਹੜੇ ਟੈਕਸ ਪਾਸਿੰਗ ਆ ਸਾਡੇ ਮਾਫ ਕੀਤੇ ਜਾਣ ਤੇ ਜਿਹੜੇ ਜਗਾੜੂ ਉਹਦਾ ਪੀਟਰ ਰੇਹੜੇ ਆ ਇਹਨਾਂ ਨੂੰ ਬੰਦ ਕੀਤਾ ਜਾਵੇ, ਤੇ ਕਿਉਂਕਿ ਜਿਹੜਾ ਡਰਾਈਵਰ ਵੀਰ ਆ ਉਹਦੀ ਰੀੜ੍ਹ ਦੀ ਹੱਡੀ ਜੁੜੀ ਰਹੂਗੀ ਤੇ ਨਹੀਂ ਉਹ ਡਰਾਈਵਰ ਵੀਰ ਦੀ ਰੀੜ੍ਹ ਦੀ ਹੱਡੀ ਟੁੱਟੀ ਪਈ ਹੈ। ਕਿਉਂ ਕੰਮਕਾਰ ਹੈ ਨਹੀਂਗਾ, ਲੋਕ ਗੱਡੀਆਂ ਵੇਚੀ ਜਾਂਦੇ ਆ, ਸਾਡੇ ਭਰਾ ਕੀ ਕਰਨਗੇ?
ਸਰਕਾਰ ਵੱਲ ਤੁਰੀ ਹੋਈ ਆ ਹੋਰ ਪਾਸੇ ਲੱਛਣਾਂ ਤੇ ਪੈਸਾ ਇਕੱਠਾ ਕਰਨ ਤੇ ਤੁਰੀ ਹੋਈ ਆ। ਜੇ ਅਸੀਂ ਪੁਲਿਸ ਤੋਂ ਬਚਦੇ ਆ, ਚਲਾਨ ਹੁੰਦੇ ਆ, ਅਠਾਰਾਂ ਅਠਾਰਾਂ ਹਜ਼ਾਰ ਦੇ ਚਲਾਨ ਹੋ ਰਹੇ ਆ। ਆਰਟੀਓ ਸਾਹਿਬ ਨੂੰ ਹੁਣ ਮਿਲ ਕੇ ਆਏ ਆ, ਆਰਟੀਓ ਸਾਹਿਬ ਨੂੰ ਕਹਿ ਕੇ ਆਏ ਆ ਵੀ ਕਿਰਪਾ ਕਰਕੇ ਸਾਡੇ ਟਰਾਂਸਪੋਰਟ ਦੀਆਂ ਗੱਡੀਆਂ ਨੂੰ ਨਾ ਤੰਗ ਕੀਤਾ ਜਾਵੇ।
ਕੀ ਆਸ਼ਵਾਸਨ ਮਿਲਿਆ?
ਉਹ ਕਹਿੰਦੇ ਆ ਜੀ ਕੋਈ ਗੱਲ ਨਹੀਂ ਪਤਨੀ ਜੀ, ਜੀ ਜ਼ਰੂਰ ਖਿਆਲ ਰੱਖਾਂਗੇ ਇਸ ਚੀਜ਼ ਤੇ।
ਡੀਸੀ ਸਾਹਿਬ ਨੇ ਕੀ ਕਿਹਾ?
ਡੀਸੀ ਸਾਹਿਬ ਨੇ ਜੀ ਬਸ ਜਿਹੜਾ ਦੇਣਾ ਹੁੰਦਾ ਤੇ ਸਾਰੇ ਹੀ ਦਿੰਦੇ, ਸਰਕਾਰਾਂ ਵੀ ਦਿੰਦੀਆਂ ਆਈਆਂ ਤੇ ਇਹਨਾਂ ਨੇ ਵੀ ਦੇ ਗਏ ਆ। ਇਹ ਕਹਿ ਰਹੇ ਵਿਸ਼ਵਾਸ ਤਾਂ ਜ਼ਰੂਰ ਦਵਾਤਾ ਵੀ ਅਸੀਂ ਤੁਹਾਡੀ ਗੱਲ ਮੁੱਦਾ ਮੂਹਰੇ ਰੱਖਾਂਗੇ।
ਜੇ ਮੰਗਾਂ ਨਹੀਂ ਮੰਨਿਆ ਗਿਆ ਫਿਰ ਅੱਗੇ?
ਮੰਗਾਂ ਨਹੀਂ ਮੰਨੇਗੇ ਜੀ, ਮੂਹਰੇ ਸਾਡੀ ਪ- ਤ- ਦਿੱਤਾ ਹੋਇਆ ਜੀ ਪੈਸ ਨੰਬਰ ਲੈ ਲਿਆ, ਪੂਰੀ ਪੰਜਾਬ ਦੀ ਧਰਨੇ ਦੀ ਕਾਲ ਦਿੱਤੀ ਹੋਈ ਆ ਜੀ, ਟਾਈਮ ਦਿੱਤਾ ਹੋਇਆ ਸਾਡਾ, ਉਹ ਅਸੀਂ ਪੂਰੇ ਪੰਜਾਬ ਲੈਵਲ ਦੇ ਉੱਤੇ ਧਰਨਾ ਲਾਉਣਾ।
ਯੂਨੀਅਨ ਕਿਹੜੀ ਯੂਨੀਅਨ ਤੋਂ?
ਆਲ ਪੰਜਾਬ
ਜੀ Shaheed Bhagat Singh mini transport association all Punjab.